Ayodhya ਵਿਖੇ ਰਾਮ ਭੂਮੀ ਦੀ ਪ੍ਰਾਣ ਪ੍ਰਤਿਸ਼ਠਾ ਨੂੰ ਲੈ ਕੇ ਜਿਹੜਾ ਕਿ ਪੂਰੇ ਵਿਸ਼ਵ ਦੇ ਵਿੱਚ ਜਿੱਥੇ ਧੁੰਮਾਂ ਨੇ, ਦੇਵੀ ਤਲਾਬ ਪ੍ਰਬੰਧਕ ਕਮੇਟੀ ਵੱਲੋਂ ਵੀ ਉਚੇਚੇ ਜਿਹੜੇ ਨੇ ਕਿ ਉਹ ਸਮਾਰੋਹ ਕੀਤੇ ਗਏ ਨੇ। ਇਸ ਵੇਲੇ ਮੇਰੇ ਨਾਲ ਪ੍ਰਧਾਨ ਸਾਹਿਬ ਮੌਜੂਦ ਨੇ ਸ਼ੀਤਲ ਵਿਜ ਹੋਰੀ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿਸ ਤਰੀਕੇ ਦੇ ਨਾਲ ਤਿਆਰੀਆਂ ਚੱਲ ਰਹੀਆਂ ਨੇ ਤੇ ਕੱਲ ਦੇ ਖਾਸ ਕਰਕੇ ਦਿਨ ਨੂੰ ਲੈ ਕੇ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਦੇਵੀ ਤਲਾਬ ਮੰਦਿਰ ਦੇ ਵਿੱਚ ਪ੍ਰੋਗਰਾਮ ਰੱਖੇ ਗਏ ਨੇ। ਸਵਾਗਤ ਹੈ ਜੀ PTC News ਤੇ ਜੀ।
ਜੈ ਸ਼੍ਰੀ ਰਾਮ। ਸ਼ਕਤੀਪੀਠ ਦੇਵੀ ਤਲਾਬ ਮੰਦਿਰ ਇਕਲੌਤਾ ਸ਼ਕਤੀਪੀਠ ਹੈ ਜਿਹੜਾ ਪੰਜਾਬ ਦੇ ਵਿੱਚ, ਉਹਦੇ 'ਚ ਰਾਮ ਮੰਦਿਰ ਦੇ ਭਵਯ ਨਿਰਮਾਣ ਦੇ ਔਰ ਪੰਜ ਸੌ ਸਾਲ ਦੇ ਇਸ ਕੁਰਬਾਨੀਆਂ ਔਰ ਯਤਨ ਦੇ ਬਾਅਦ ਜਿਹੜਾ ਇਤਿਹਾਸਿਕ ਜਿੱਤ ਹੁਣ ਮਿਲੀ ਹੈ, ਉਹਦੇ ਉਪਲਕਸ਼ ਵਿੱਚ ਸ਼ਕਤੀਪੀਠ ਮਾਤਾ ਤ੍ਰਿਪੁਰ ਮਾਲਿਨੀ ਦੇ ਦਰਬਾਰ ਦੇ ਵਿੱਚ ਬਹੁਤ ਵੱਡਾ ਆਯੋਜਨ ਕੀਤਾ ਜਾ ਰਿਹਾ ਹੈ।
ਜੀ ਜੀ ਜੀ
ਇੱਕ ਲੱਖ ਇੱਕੀ ਹਜ਼ਾਰ ਦੀਪਕ ਜਲਾਏ ਜਾਣਗੇ ਔਰ ਵਿਭਿੰਨ ਵਿਭਿੰਨ ਪ੍ਰਦੇਸ਼ਾਂ ਤੋਂ ਪਾਰਟੀਆਂ, ਭਜਨ ਗਾਇਕ ਆ ਰਹੇ ਨੇ ਔਰ ਅਸੀਂ ਜਿਹੜੀ ਇਹਦੀ ਰੰਗੋਲੀ ਔਰ ਜਿਹੜੀ ਇਸ ਇਹਦਾ ਪ੍ਰਬੰਧਕ ਕਮੇਟੀ ਨੇ ਇੱਕੀ ਲੰਗਰਾਂ ਦਾ ਇੰਤਜ਼ਾਮ ਕੀਤਾ, ਜਿਹੜਾ ਕਿ ਸਵੇਰੇ ਦਸ ਵਜੇ ਤੋਂ ਲੈ ਕੇ ਰਾਤ ਦੇ ਗਿਆਰਾਂ ਵਜੇ ਤੱਕ ਇਹ ਚੱਲੇਗਾ।
ਜੀ ਜੀ ਹੂੰ ਜੀ ਹੂੰ ਜੀ
ਔਰ ਦੇਵੀ ਤਲਾਬ ਮੰਦਿਰ ਪ੍ਰਬੰਧਕ ਕਮੇਟੀ ਨੇ ਆਪਣੇ ਸਹਿਯੋਗ ਨਾਲ ਇਹ ਸਾਰਾ ਅਰੇਂਜਮੈਂਟ ਕੀਤਾ।
ਜੀ ਜੀ
ਸ਼ਕਤੀਪੀਠ ਨੇ ਘਰ ਘਰ ਜਾ ਕੇ ਔਰ ਆਪਣੇ ਇੱਕੀ ਇੱਕੀ ਦੀਪਕ ਔਰ ਇਕਵੰਜਾ ਇਕਵੰਜਾ ਦੀਪਕ ਔਰ ਤੇਲ ਔਰ ਬੱਤੀ ਡਾਲ ਕੇ ਘਰਾਂ ਘਰਾਂ ਦੇ ਸ਼ਕਤੀਪੀਠ ਦੇਵੀ ਤਲਾਬ ਮੰਦਿਰ ਦੇ ਸੇਵਕਾਂ ਨੇ ਤੇ ਉਹਨਾਂ ਦੇ ਮੈਂਬਰਾਂ ਨੇ ਘਰ ਘਰ 'ਚ ਵੰਡੇ ਨੇ।
ਜੀ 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 ਜੀ
ਔਰ ਮੈਂ ਪੰਜਾਬ ਦੇ ਸਾਰੇ ਮੰਦਿਰਾਂ ਨੂੰ, ਜਿਹੜੇ ਕਿ ਸ਼ਕਤੀਪੀਠ ਦੇਵੀ ਤਲਾਬ ਮੰਦਿਰ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਆਹਵਾਨ ਕਰਦਾ ਕਿ ਕੱਲ੍ਹ ਦੇ ਦਿਨ ਬਾਈ ਤਰੀਕ ਨੂੰ ਜੋ ਅੱਜ ਇਤਿਹਾਸਿਕ ਜਿੱਤ ਹੋਈ ਹੈ, ਉਹਦੇ ਤੇ ਆਪਣੇ ਮੰਦਿਰਾਂ ਦੇ ਦੀਪਮਾਲਾ ਕਰਨ, ਆਪਣੇ ਆਪਣੇ ਘਰਾਂ 'ਚ ਦੀਪਕ ਜਲਾਉਣ ਔਰ ਭਗਵਾਨ ਰਾਮ ਦਾ ਕੀਰਤਨ ਕਰਨ ਔਰ ਭਗਵਾਨ ਰਾਮ ਜੀ ਦੇ ਇਸ ਮੰਦਿਰ ਨਿਰਮਾਣ ਦੇ ਉੱਤੇ ਆਪਣੀ ਸ਼ਰਧਾ ਪੂਰਵਕ ਜੈ ਜੈ ਸ਼੍ਰੀ ਰਾਮ।
ਜੀ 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 ਜੀ। ਵੇਦ ਸਾਹਿਬ, ਬਹੁਤ ਭਵਯ ਸਮਾਗਮ ਚੱਲ ਰਹੇ ਨੇ ਮੰਦਿਰ ਦੇ ਵਿੱਚ। ਰਾਮ ਭਗਤਾਂ ਦੀ ਹੋਰ ਜਿਹੜਾ ਤੁਸੀਂ ਦੇਖਦੇ ਹੋ ਉਤਸ਼ਾਹ ਦੇ ਵਿੱਚ ਜਿਹੜਾ ਕਿ ਭਜਨ ਜਿੱਦਾਂ ਤੁਸੀਂ ਦੱਸਿਆ ਕੱਲ ਸਾਰਾ ਦਿਨ ਚੱਲਣਗੇ, ਲੰਗਰ ਦੀ ਵਿਵਸਥਾ ਵੀ ਕੀਤੀ ਗਈ ਹੈ। ਰਾਮ ਭਗਤ ਨੇ ਪੂਰੇ ਵਿਸ਼ਵ 'ਚ ਜਿਹੜੇ ਤੁਹਾਨੂੰ ਇਸ ਵੇਲੇ ਸੁਣ ਰਹੇ ਨੇ, ਤਾਂ ਕਿ ਦੂਰ ਦੁਰਾਡਿਓ ਜਿਹੜੇ ਆ ਕੇ ਉਹ ਦੇਵੀ ਤਲਾਬ ਮੰਦਿਰ 'ਚ ਹਿੱਸਾ ਲੈਣ, ਕੀ ਸੁਨੇਹਾ ਦਿੰਦੇ ਉਹਨਾਂ ਨੂੰ?
ਉਹਨਾਂ ਨੂੰ ਮੈਂ ਆਪਣੇ ਵੱਲੋਂ ਔਰ ਸ਼ਕਤੀਪੀਠ ਪ੍ਰਬੰਧਕ ਕਮੇਟੀ ਵੱਲੋਂ ਔਰ ਮੈਂ ਇਹ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਇਹ ਜਿਹੜਾ ਦਿਨ ਹੈ ਇਹ ਦੁਬਾਰਾ ਨਹੀਂ ਆਉਣਾ।
ਜੀ ਜੀ ਜੀ
ਇਹ ਦੁਬਾਰਾ ਜਿਹੜਾ ਮੰਦਿਰ ਦਾ ਜਿਹੜਾ ਗ੍ਰਹਿ ਇਸ ਨਿਰਮਾਣ ਹੋ ਰਿਹਾ, ਇਹ ਬਹੁਤ ਵੱਡਾ ਉਪਰਾਲਾ ਤੇ ਸਾਰੇ ਹਿੰਦੁਸਤਾਨ 'ਚ ਔਰ ਵਿਦੇਸ਼ਾਂ 'ਚ ਬੈਠੇ ਜਿਹੜੇ ਸਾਡੇ ਰਾਮ ਭਗਵਾਨ ਦੇ ਭਗਤ ਨੇ ਔਰ ਜਿਹੜੇ ਬਾਕੀ ਵੀ ਸਾਡੀਆਂ ਹੋਰ ਕੌਮਾਂ ਦੇ ਬੰਦੇ ਨੇ, ਉਹ ਵੀ ਇਸ ਦਿਨ ਨੂੰ ਬਹੁਤ ਸ਼ਰਧਾ ਨਾਲ ਮਨਾਉਣ ਔਰ ਇਸ ਭਗਵਤੀ ਮਾਂ ਦੇ ਆਸ਼ੀਰਵਾਦ ਨਾਲ ਔਰ ਭਗਵਾਨ ਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ।
ਜੀ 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 ਜੀ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਬਤੌਰ ਮੰਦਿਰ ਕਮੇਟੀ ਪ੍ਰਧਾਨ ਸਮਾਂ ਕਿੰਨੇ ਵਜੇ ਦਾ ਹੋਏਗਾ, ਥੋੜੀ ਇਹਦੀ ਵੀ ਜਾਣਕਾਰੀ ਜਿਹੜਾ ਕਿ ਉਹ ਦੇ ਦਿਓ ਦਰਸ਼ਕਾਂ ਨੂੰ, ਤਾਂ ਕਿ ਜਿਹੜੇ ਭਗਤ ਨੇ ਉਹ ਸਮੇਂ ਸਿਰ ਮੰਦਿਰ 'ਚ ਪਹੁੰਚ ਸਕਣ।
ਮੰਦਿਰ ਦੇ ਵਿੱਚ ਬਹੁਤ ਵਿਸ਼ਾਲ ਸਕਰੀਨਾਂ ਲਗਾਈਆਂ ਗਈਆਂ।
ਜੀ।
ਕੱਲ ਮੰਦਿਰ ਦੇ ਜਿਹੜਾ ਉੱਥੇ ਸ਼ੁਭ ਆਰੰਭ ਹੋਣਾ, ਅੱਜ ਹੀ ਮੰਦਿਰ ਦੇ ਵਿੱਚ ਹਜ਼ਾਰਾਂ ਲੋਕ ਆ ਕੇ ਬੈਠੇ ਨੇ ਔਰ ਭਗਵਾਨ ਰਾਮ ਦੀ ਪੂਜਾ ਅਰਚਨਾ ਕਰ ਰਹੇ ਨੇ।
ਜੀ, ਜੀ, ਜੀ।
ਔਰ ਮੈਂ ਇੱਕ ਜੋ ਸ਼ਕਤੀਪੀਠ ਦੇਵੀ ਤਲਾਬ ਮੰਦਿਰ ਦੇ ਵਿੱਚ ਤ੍ਰਿਪੁਰ ਮਾਲਿਨੀ ਦੇ ਦਰਬਾਰ ਦੇ ਵਿੱਚ ਜਿਹੜਾ ਇਸ ਆਯੋਜਨ ਹੋ ਰਿਹਾ, ਇਸ ਆਯੋਜਨ ਦਾ ਬਾਕੀ ਮੰਦਿਰਾਂ ਦੇ ਵਿੱਚ ਵੀ ਇਸੇ ਤਰ੍ਹਾਂ ਆਯੋਜਨ ਹੋ ਰਿਹਾ, ਪਰ ਸ਼ਕਤੀਪੀਠ ਇੱਕ ਐਸਾ ਪੀਠ ਹੈ ਜਿਸ ਪੀਠ ਦੇ ਵਿੱਚ ਭਗਵਾਨ ਰਾਮ ਦੇ ਮੰਦਿਰ ਵੀ ਇੱਥੇ ਹੀ, ਇਸੇ ਸ਼ਕਤੀਪੀਠ ਦੇ ਵਿੱਚ ਭਗਵਾਨ ਸ਼੍ਰੀ ਰਾਮ ਜੀ ਦਾ ਮੰਦਿਰ ਵੀ ਸਥਾਪਨਾ ਹੋ ਚੁੱਕੀ ਹੈ।
ਜੀ, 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 ਜੀ,
ਔਰ ਜਿਹੜੀ ਅਯੋਧਿਆ ਦੇ ਵਿੱਚ ਕੱਲ ਸ਼ੁਭਾਰੰਭ ਹੋਣਾ, ਇੱਥੇ ਸਾਰੇ ਘੱਟੋ ਘੱਟ ਇੱਕ ਦੋ ਤਿੰਨ ਲੱਖ ਲੋਕਾਂ ਦਾ ਇੰਤਜ਼ਾਮ ਇੱਥੇ ਕੀਤਾ ਗਿਆ ਔਰ ਹਜ਼ਾਰਾਂ ਲੋਕ ਅੱਜ ਹੀ ਆ ਕੇ ਮੰਦਿਰ ਦੀਆਂ ਧਰਮਸ਼ਾਲਾ 'ਚ ਰਹਿ ਰਹੇ ਨੇ।
ਹੂੰ, ਬਿਲਕੁਲ। ਜੀ।
ਔਰ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਸਾਰੇ ਇੰਤਜ਼ਾਮ ਜਿਹੜੇ ਸ਼ਕਤੀਪੀਠ ਦੇਵੀ ਤਲਾਬ ਪ੍ਰਬੰਧਕ ਕਮੇਟੀ ਨੇ ਕੀਤੇ ਆ, ਉਹਨਾਂ ਦਾ ਵੀ ਮੈਂ ਬਹੁਤ ਧੰਨਵਾਦੀ ਹਾਂ।
ਜੀ, ਜੀ,
ਔਰ ਸਾਰੇ ਸ਼ਕਤੀਪੀਠ ਦੇਵੀ ਤਲਾਬ ਮੰਦਿਰ ਦੇ ਜਿੰਨੇ ਸੇਵਾਦਾਰ ਨੇ, ਉਹਨਾਂ ਦਾ ਵੀ ਮੈਂ ਬਹੁਤ ਧੰਨਵਾਦੀ ਹਾਂ।
ਜੀ,
ਔਰ ਜਿਹੜੀਆਂ ਫੁੱਲਾਂ ਦੀ ਅੱਜ ਇੱਥੇ ਸਜਾਵਟ ਹੋ ਰਹੀ ਹੈ, ਉਹ ਦੇਖਣ ਯੋਗ ਹੋਏਗੀ।
ਜੀ, ਜੀ,
ਮੈਂ ਸਾਰਿਆਂ ਨੂੰ ਇੱਕ ਬੇਨਤੀ ਕਰੂੰਗਾ ਕਿ ਸ਼ਕਤੀਪੀਠ ਪਹੁੰਚ ਕੇ ਆਪਣਾ ਆਪਣਾ ਦੀਪਕ ਇੱਥੋਂ ਹੀ ਸ਼ਕਤੀਪੀਠ ਚੋਂ ਹੀ ਲੈ ਕੇ ਇੱਥੇ ਹੀ ਜਲਾਉਣ।
ਜੀ, ਜੀ, ਠੀਕ ਹੈ, ਬਹੁਤ ਬਹੁਤ ਸ਼ੁਕਰੀਆ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਦਿਲ ਵਿੱਚ ਹੋਰਾਂ ਨੇ ਜਾਣਕਾਰੀ ਦਿੱਤੀ ਹੈ ਕਿ ਕਿਸ ਤਰੀਕੇ ਦੇ ਨਾਲ ਭਵਯ ਜਿਹੜਾ ਹੈ ਕਿ ਉਹ ਸਮਾਰੋਹ ਰੱਖਿਆ ਗਿਆ ਹੈ, ਕਿਸ ਤਰੀਕੇ ਦੇ ਨਾਲ ਕੱਲ ਦੀਆਂ ਤਿਆਰੀਆਂ ਰਹਿਣਗੀਆਂ। ਤੁਸੀਂ ਮੇਰੇ ਮਗਰ ਵੇਖ ਸਕਦੇ ਹੋ ਕਿ ਇਹ ਜਿਹੜੇ ਦੀਵੇ ਲਗਾਏ ਗਏ ਨੇ ਉਹ ਇਸੇ ਚੀਜ਼ ਦਾ ਹੀ ਜਿਹੜੇ ਕਿ ਪ੍ਰਤੀਕ ਨੇ। ਕੱਲ ਇੱਕ ਲੱਖ ਤੇ ਇੱਕੀ ਹਜ਼ਾਰ ਤੋਂ ਵੱਧ ਜਿਹੜੇ ਨੇ ਕਿ ਉਹ ਦੀਪਕ ਜਲਾਏ ਜਾਣਗੇ। ਰਾਮ ਭਗਤਾਂ ਨੂੰ ਜਿਹੜੀ ਹੈ ਕਿ ਉਹ ਸ਼ੀਤਲ ਵਿਜ ਹੋਰਾਂ ਨੇ ਅਪੀਲ ਕੀਤੀ ਹੈ ਕਿ ਮੰਦਿਰ 'ਚ ਪਹੁੰਚ ਕੇ ਉਹ ਆ ਕੇ ਰਾਮ ਭਗਤ ਜਿਹੜੇ ਨੇ ਕਿ ਜਾਂ ਹੋਰ ਦੂਰ ਦਰਾਡੇ ਬੈਠੇ ਜਿਹੜੇ ਇਸ ਦਿਨ ਨੂੰ ਮਨਾਉਣਾ ਚਾਹੁੰਦੇ ਨੇ, ਖਾਸ ਬਣਾਉਣਾ ਚਾਹੁੰਦੇ ਨੇ ਕਿ ਆ ਕੇ ਖੁਸ਼ੀਆਂ ਪ੍ਰਾਪਤ ਕਰਨ। ਹੁਣ ਕੱਲ ਜਿਹੜਾ ਹੈ ਕਿ ਪ੍ਰੋਗਰਾਮ ਸਾਰੇ ਦਿਨ ਦੇ ਜਿਹੜੇ ਚੱਲਣਗੇ। ਮੈਂ ਇਸ ਵੇਲੇ ਤੁਹਾਨੂੰ ਰਿਪੋਰਟ ਕੀਤੀ ਹੈ ਸ਼ਕਤੀਪੀਠ ਸ਼੍ਰੀ ਦੇਵੀ ਤਲਾਬ ਕਮੇਟੀ ਦੇ ਮੰਦਿਰ ਤੋਂ, ਜਿੱਥੇ ਇਸ ਵੇਲੇ ਮੈਂ ਖੜਾ ਹੋਇਆ ਵਾਂ। ਜੈ ਸ਼੍ਰੀ ਰਾਮ।